ਸਾਰਾ ਵਿਚਾਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਬੜੀ ਕਲੀਅਰ ਹੈ। ਪਹਿਲੀ ਗੱਲ ਸੋਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਉਸ ਉਮੀਦਵਾਰ ਦੀ ਸਪੋਰਟ ਨਹੀਂ ਕਰ ਸਕਦਾ ਜਿਹੜੀ ਕਾਂਗਰਸ ਦਾ ਉਮੀਦਵਾਰ ਹੋ, ਕਿਉਂਕਿ ਕਾਂਗਰਸ ਪਾਰਟੀ ਨੇ ਜੋ ਸਿੱਖ ਕਮਿਊਨਿਟੀ ਦੇ ਉੱਤੇ ਜੋ ਧੱਕੇ ਕੀਤੇ ਹੈ, ਜੋ ਜ਼ੁਲਮ ਕੀਤੇ ਹੈ, ਜਿਵੇਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਵੇਂ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲੇਆਮ ਕਾਂਗਰਸ ਨੇ ਕਰਾਇਆ, ਸੋ ਉਸ ਪਾਰਟੀ ਦੇ ਨਾਲ ਅਸੀਂ ਨੇੜੇ ਤੇੜੇ ਵੀ ਨਹੀਂ ਜਾ ਸਕਦੇ। ਦੂਜੀ ਗੱਲ ਬੜੀ ਕਲੀਅਰ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਜੇ ਤੁਸੀਂ ਇਤਿਹਾਸ ਦੇਖੋ, ਉਹ ਹਰ ਵਾਰ ਗਰੀਬ ਦੇ ਮਗਰ, ਮਿਨੋਰਟੀ ਦੇ ਮਗਰ ਜਾਂ ਵੀਕਰ ਸੈਕਸ਼ਨ ਦੇ ਮਗਰ ਹਰ ਵਾਰ ਸਪੋਰਟ ਕਰਦਾ ਰਿਹਾ। ਭਾਵੇਂ ਅਸੀਂ ਕੋਈ ਜਾਤ ਪਾਤ ਦੀ, ਗੁਰੂ ਸਾਹਿਬਾਨ ਨੇ ਆਪਾਂ ਨੂੰ ਸਿਖਾਇਆ ਕੋਈ ਜਾਤ ਪਾਤ ਦੀ ਗੱਲ ਨਹੀਂ ਹੈ, ਅਸੀਂ ਨਾ ਸੋਚ ਹੈ, ਪਰ ਜੋ ਵੀਕਰ ਸੈਕਸ਼ਨ ਹੈ, ਜੋ ਸ਼ਡਿਊਲ ਟ੍ਰਾਈਬਸ ਹੈ, ਉਹਨਾਂ ਦੀ ਸਪੋਰਟ ਕਰਨਾ ਅਸੀਂ ਸਮਝਦੇ ਹਾਂ ਕਿ ਸਾਡੀ ਇੱਕ ਜ਼ਿੰਮੇਵਾਰੀ ਹੈ। ਸੋ ਕਿਉਂਕਿ ਦ੍ਰੋਪਦੀ ਮੁਰਮੂ ਜੀ ਸ਼ਡਿਊਲ ਟ੍ਰਾਈਬ ਨਾਲ ਸੰਬੰਧ ਕਰਦੇ ਹੈ, ਮਿਨੋਰਟੀ ਨਾਲ ਸੰਬੰਧ ਕਰਦੇ ਹੈ, ਤਾਂ ਅਸੀਂ ਬੜੇ ਵਿਚਾਰ ਨਾਲ ਸੋਚ ਕੇ ਫੈਸਲਾ ਕੀਤਾ ਕਿ ਸਾਡੇ ਭਾਵੇਂ ਪੋਲੀਟੀਕਲ ਡਿਫਰੈਂਸ BJP ਨਾਲ ਹੈ, NDA ਨਾਲ ਹੈ, ਕਿਉਂਕਿ ਜੋ ਕਿਸਾਨ ਐਜੀਟੇਸ਼ਨ ਵਿੱਚ ਕੀਤਾ ਗਿਆ, ਕਿਵੇਂ ਆਪਣੇ ਕਿਸਾਨ ਭਰਾਵਾਂ ਦੀਆਂ ਜਾਨਾਂ ਗਈਆਂ, ਕਿਵੇਂ ਇੱਥੇ ਬੰਦੀ ਸਿੱਖਾਂ ਦਾ ਇਸ਼ੂ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਛੱਡਿਆ ਜਾਊਗਾ, ਪਰ ਹਾਲੇ ਤੱਕ ਨਹੀਂ ਕੀਤਾ। ਭਾਵੇਂ ਮਿਨੋਰਟੀਜ਼ ਦਾ ਇਸ਼ੂ ਇੱਥੇ ਕਈ ਵਾਰ ਆਇਆ ਹੈ, ਪਰ ਫਿਰ ਵੀ ਜਿਵੇਂ ਪੰਜਾਬ ਦੀ ਯੂਨੀਵਰਸਿਟੀ ਦਾ ਇਸ਼ੂ ਆਇਆ, ਪੰਜਾਬ ਯੂਨੀਵਰਸਿਟੀ ਦਾ ਇਸ਼ੂ ਆਇਆ ਤੇ ਹੋਰ ਕਈ Chandigarh ਦੇ ਕਈ ਇਸ਼ੂਜ਼ ਆਏ ਹੈ। ਅਸੀਂ ਬਹੁਤ ਮਤਭੇਦ ਸਾਡੇ BJP ਨਾਲ ਹੈ, ਉਹ ਮਤਭੇਦ ਨੂੰ ਅਸੀਂ ਸਾਈਡ ਤੇ ਰੱਖਦੇ ਹੋਏ, ਕਿਉਂਕਿ ਆਹ ਇਸ਼ੂ ਇੱਕ ਮਿਨੋਰਟੀ ਦਾ, ਇੱਕ ਗਰੀਬ ਘਰ ਦੀ ਔਰਤ ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਰਾਸ਼ਟਰਪਤੀ ਬਣਨ ਦਾ ਉਹਨੂੰ ਮੌਕਾ ਮਿਲ ਰਿਹਾ ਹੈ। ਸਾਰੀਆਂ ਚੀਜ਼ਾਂ ਦੇਖਦੇ ਹੋਏ, ਆਪਣੇ ਪੋਲੀਟੀਕਲ ਡਿਫਰੈਂਸ ਨੂੰ ਸਾਈਡ ਤੇ ਰੱਖਦੇ ਹੋਏ ਅਸੀਂ ਸੋਚਿਆ ਕਿ ਅਸੀਂ ਸਹੀ ਰਾਹ ਚੁਣੀਏ। ਸਹੀ ਰਾਹ ਇੱਕੋ ਇੱਕ ਹੈ, ਇੱਕ ਤਾਂ ਅਸੀਂ ਕਾਂਗਰਸ ਦੇ ਰਾਹ 'ਚ ਜਾ ਨਹੀਂ ਸਕਦੇ। ਦੂਜੀ ਗੱਲ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਵੀ ਆਹੀ ਕਹਿੰਦਾ ਹੈ ਕਿ ਗਰੀਬ ਨਾਲ, ਮਿਨੋਰਟੀ ਨਾਲ, ਵੀਕਰ ਸੈਕਸ਼ਨ ਨਾਲ ਅਸੀਂ ਸਦਾ ਉਹਨਾਂ ਦੀ ਲੜਾਈ ਲੜੀ ਹੈ ਤੇ ਉਹਨਾਂ ਦੇ ਹੱਕ 'ਚ ਖੜੇ ਹਾਂ। ਸੋ ਸਾਰਾ ਕੁਝ ਨੂੰ ਦੇਖਦੇ ਹੋਏ ਪਾਰਟੀ ਨੇ 3 ਘੰਟੇ ਵਿਚਾਰ ਕੀਤੇ ਤੇ ਵਿਚਾਰ ਕਰਨ ਦੇ ਬਾਅਦ ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ ਯੂਨੈਨਿਮਸਲੀ ਫੈਸਲਾ ਕੀਤਾ ਕਿ ਅਸੀਂ ਦ੍ਰੋਪਦੀ ਮੁਰਮੂ ਜੀ ਨੂੰ ਅਸੀਂ ਸਪੋਰਟ ਕਰਾਂਗੇ ਐਜ਼ ਪ੍ਰੈਜ਼ੀਡੈਂਟ।
ਉਹਨਾਂ ਦਾ, ਨੱਡਾ ਸਾਹਿਬ ਦਾ ਮੈਨੂੰ ਪ੍ਰੈਜ਼ੀਡੈਂਟ ਕੱਲ੍ਹ ਆਇਆ ਸੀ ਫੋਨ। ਮੈਂ ਉਹਨੂੰ ਕਿਹਾ ਸੀ ਅਸੀਂ ਤਾਂ ਪਾਰਟੀ ਸੋਚ ਸਮਝ ਕੇ ਸਾਰੀਆਂ ਚੀਜ਼ਾਂ ਦੇਖ ਕੇ ਅਸੀਂ ਫੈਸਲਾ ਕਰਾਂਗੇ, ਤਾਂ ਹੀ ਮੀਟਿੰਗ ਸੱਦੀ। ਅੱਜ ਮੈਡਮ ਦਾ ਵੀ ਫੋਨ ਆਇਆ ਸਾਨੂੰ ਕਿ ਮੇਰੀ ਸਪੋਰਟ ਤੁਸੀਂ ਕਰੋ। ਸੋ ਦੋਨਾਂ ਚੀਜ਼ਾਂ ਨੂੰ ਦੇਖਦੇ ਹੋਏ, ਮੈਂ ਖਾਸ ਕਰਕੇ ਮੈਡਮ ਦੀ ਰਿਕੁਐਸਟ ਨੂੰ ਦੇਖਦੇ ਹੋਏ ਅਸੀਂ ਫੈਸਲਾ ਕਰ ਲਿਆ ਕਿ ਅਸੀਂ ਮੈਡਮ ਨੂੰ ਅਸੀਂ ਦੇਸ਼ ਦੇ ਰਾਸ਼ਟਰਪਤੀ ਬਣਾਉਣ ਵਾਸਤੇ ਜਿੰਨਾ ਯੋਗਦਾਨ ਸਾਡਾ ਪਾਰਟੀ ਦਾ ਹੋ ਸਕਦਾ ਅਸੀਂ ਪਾਵਾਂਗੇ ਤੇ ਉਹਨੇ ਪੂਰੀ ਕੋਸ਼ਿਸ਼ ਕਰਕੇ ਉਹਨੂੰ ਦੇਸ਼ ਦਾ ਰਾਸ਼ਟਰਪਤੀ ਬਣਾਵਾਂਗੇ।
ਮਿਲਣ ਵਾਸਤੇ ਸੱਦਿਆ ਉਹਨਾਂ ਨੇ।
ਤੇ ਅਸੀਂ ਉਹਨਾਂ ਰਿਕੁਐਸਟ ਵੀ ਆਈ ਹੈ ਕਿ ਸਾਨੂੰ ਆ ਕੇ ਰਿਕੁਐਸਟ ਸਾਡੀ ਅਕਾਲੀ ਦਲ ਨੂੰ ਉਹਨਾਂ ਨੇ ਇਨਵਾਈਟ ਵੀ ਕੀਤਾ ਮੈਡਮ ਨੇ, ਤੇ ਇਸ ਵਾਸਤੇ ਇਹਦੇ ਬਾਅਦ ਅਸੀਂ ਉਹਨਾਂ ਨੂੰ UT guest house ਮਿਲਣ ਵੀ ਚੱਲੇ ਹਾਂ ਤੇ ਆਪਣੀ ਸਪੋਰਟ ਐਕਸਟੈਂਡ ਕਰਨ ਵੀ ਚੱਲੇ ਮੈਡਮ। Thank you.